ਅਕਾਲ ਤਖਤ ਸਾਹਿਬ ਜਦੋਂ ਤੋਂ ਇਹ ਆਪਣੇ ਅਕਾਲ ਦਾ ਤਖਤ ਆ, ਇਹ ਪ੍ਰਮਾਤਮਾ ਦਾ ਤਖਤ ਆ। ਉੱਨੀ ਸੌ ਪੱਚੀ ਵਾਲਾ ਜਿਹੜਾ ਹੈਗਾ ਆਲ india ਗੁਰਦੁਆਰਾ ਐਕਟ ਦਾ ਕੋਈ ਦਖਲ ਨਹੀਂ ਇਹਦੇ ਵਿੱਚ। ਬਿਲਕੁਲ ਕਲੈਰਿਟੀ ਆ, ਸਾਰੇ ਪੰਥ ਨੂੰ ਇਸ ਗੱਲ ਦਾ ਗਿਆਨ ਆ। ਉਹਨਾਂ ਨੇ ਇੱਕ ਤਰ੍ਹਾਂ ਦਾ ਸਿੱਖਾਂ ਦੇ ਨਾਲ ਬਦਾਵਾ ਕੀਤਾ ਆ। ਉਹ ਸਾਰੇ ਜਿਹੜੇ ਮੈਂਬਰ ਆਏ ਸਨ, ਉਹਨਾਂ ਨੇ ਸਿੱਖ ਪੰਥ ਦਾ ਜਿਹੜਾ ਆਪਣੀ ਹੈਗੀ ਫਲਸਫਾ, ਉਹਦੇ ਨਾਲ ਉਹਨਾਂ ਨੇ ਟਕਰਾਅ ਕੀਤਾ ਆ। ਹੁਕਮਨਾਮਾ ਹੁੰਦਾ, ਆਦੇਸ਼ ਹੁੰਦਾ, ਸਾਰੀ ਦੁਨੀਆ ਦੇ ਸਿੱਖ ਉਹਨੂੰ ਮੰਨਦੇ ਆ, ਉਹਦੇ ਅੱਗੇ ਸਿਰ ਝੁਕਾਉਂਦੇ ਆ। ਨਾਲ ਟਕਰਾਅ ਖੜਾ ਕੀਤਾ ਆ। ਅਕਾਲ ਤਖਤ ਸਾਹਿਬ ਜਦੋਂ ਤੋਂ ਇਹ ਆਪਣੇ ਅਕਾਲ ਦਾ ਤਖਤ ਆ, ਇਹ ਪ੍ਰਮਾਤਮਾ ਦਾ ਤਖਤ ਆ ਤੇ ਸਦਾ ਵਾਸਤੇ ਕਾਇਮ ਰਹਿਣ ਵਾਲਾ ਤਖਤ ਆ ਇਹ। ਇਹਦੇ 'ਚ ਕੋਈ ਉੱਨੀ ਸੌ ਪੱਚੀ ਵਾਲਾ ਜਿਹੜਾ ਹੈਗਾ ਆਲ india ਗੁਰਦੁਆਰਾ ਐਕਟ ਦਾ ਕੋਈ ਦਖਲ ਨਹੀਂ ਇਹਦੇ ਵਿੱਚ। ਬਿਲਕੁਲ ਕਲੈਰਿਟੀ ਆ, ਸਾਰੇ ਪੰਥ ਨੂੰ ਇਸ ਗੱਲ ਦਾ ਗਿਆਨ ਆ। ਠੀਕ ਆ, ਜਿਹੜਾ ਉੱਨੀ ਸੌ ਪੱਚੀ ਦਾ ਐਕਟ ਆ, ਗੁਰੂ ਘਰਾਂ ਦੀ ਸੇਵਾ ਸੰਭਾਲ ਵਾਸਤੇ ਬਣਿਆ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ, ਲੇਕਿਨ ਅਕਾਲ ਤਖਤ ਸਾਹਿਬ ਉਹਦੇ ਥੱਲੇ ਨਹੀਂ ਆਉਂਦੇ। ਤੇ ਉਹਨਾਂ ਨੇ ਬਹੁਤ ਗਲਤ ਕੀਤਾ ਜੋ ਉਹਨਾਂ ਨੇ ਉਦਣ ਸਿੰਘ ਸਭਾ ਨੂੰ ਆ ਕੇ ਕਿਹਾ ਕਿ ਤੁਸੀਂ ਸਾਡੇ ਦਾਇਰੇ 'ਚ ਰਹਿ ਕੇ ਫੈਸਲੇ ਲੈ ਸਕਦੇ ਹੋ। ਐਦਾਂ ਨਹੀਂ ਹੋਇਆ। ਇਸ ਤਖਤ ਤੋਂ ਜਦੋਂ ਤੋਂ ਤਖਤ ਸੋਲਾਂ ਸੌ ਛੇ ਵਿੱਚ ਸਥਾਪਿਤ ਹੋਇਆ ਸੀਗਾ ਜਾਂ ਉਸ ਤੋਂ ਪਹਿਲਾਂ ਵੀ ਗੁਰੂ ਸਾਹਿਬਾਨਾਂ ਵੇਲੇ ਇਸ ਤਖਤ ਤੋਂ ਵੱਡੇ ਵੱਡੇ ਸਿੱਖਾਂ ਦੇ ਫੈਸਲੇ ਹੁੰਦੇ ਆਏ ਆ। ਹੋਰ ਧਰਮਾਂ ਦੇ ਵੀ ਲੋਕ ਇੱਥੇ ਆ ਕੇ ਆਪਣੇ ਫੈਸਲੇ ਕਰਾਉਂਦੇ ਆ ਤੇ ਬੜੀਆਂ ਵੱਡੀਆਂ ਲੜਾਈਆਂ ਇੱਥੋਂ ਗੁਰਮਤਾ ਆਪਣੇ ਕਰਕੇ ਅਕਾਲ ਤਖਤ ਸਾਹਿਬ ਤੋਂ ਵੱਡੇ ਵੱਡੇ ਜੰਗ ਸਿੱਖ ਪੰਥ ਨੇ ਲੜੇ ਆ, ਜਿੱਤੇ ਆ। ਤੇ ਇਹ ਤਖਤ ਹੈਗਾ delhi ਦੇ ਤਖਤ ਤੋਂ ਉੱਚਾ ਆ, ਤੇ ਇਹਨੂੰ ਕੌਣ ਨੀਵਾਂ ਦਿਖਾ ਸਕਦਾ? ਕੌਣ ਕਹਿ ਸਕਦਾ ਕਿ ਸਿੰਘ ਸਾਹਿਬ ਤੁਸੀਂ ਇਹ ਆਪਣੇ ਦਾਇਰੇ 'ਚ ਰਹਿ ਕੇ ਤੇ ਤੁਸੀਂ ਐਦਾਂ ਕਰੋ? ਨਾ ਇਹ ਕਿਸੇ ਨੇ ਪ੍ਰਵਾਨ ਕਰਨਾ ਆ। ਉਹਨਾਂ ਨੇ ਇੱਕ ਤਰ੍ਹਾਂ ਦਾ ਸਿੱਖਾਂ ਦੇ ਨਾਲ ਬਦਾਵਾ ਕੀਤਾ ਆ। ਉਹ ਸਾਰੇ ਜਿਹੜੇ ਮੈਂਬਰ ਆਏ ਸਨ, ਉਹਨਾਂ ਨੇ ਸਿੱਖ ਪੰਥ ਦਾ ਜਿਹੜਾ ਆਪਣੀ ਹੈਗੀ ਫਲਸਫਾ, ਉਹਦੇ ਨਾਲ ਉਹਨਾਂ ਨੇ ਟਕਰਾਅ ਕੀਤਾ ਆ। ਸੋ ਇਹ ਨਾ ਤਾਂ ਕਦੀ ਹੋਇਆ, ਨਾ ਕਦੀ ਹੋਣਾ ਆ। ਅਕਾਲ ਤਖਤ ਸਾਹਿਬ ਸਮੁੱਚੀ ਕੌਮ ਦੇ, ਸਮੁੱਚੀ ਪੰਥ ਵਾਸਤੇ ਜਿਹੜਾ ਕੋਈ ਆਦੇਸ਼ ਹੁੰਦਾ ਆ, ਸਾਰਾ ਪੰਥ ਉਹਨੂੰ ਮੰਨਦਾ ਤੇ ਸਾਰੇ ਪੰਥ ਦਾ ਆਇਆ ਅਕਾਲ ਤਖਤ ਸਾਹਿਬ, ਕੱਲੀ ਸ਼੍ਰੋਮਣੀ ਕਮੇਟੀ ਦਾ ਨਹੀਂ। ਪੰਥ ਬੈਠਾ ਦੁਨੀਆ 'ਚ, ਤੇ ਜਿਹੜਾ ਇੱਥੋਂ ਹੁਕਮਨਾਮਾ ਹੁੰਦਾ, ਆਦੇਸ਼ ਹੁੰਦਾ, ਸਾਰੀ ਦੁਨੀਆ ਦੇ ਸਿੱਖ ਉਹਨੂੰ ਮੰਨਦੇ ਆ, ਉਹਦੇ ਅੱਗੇ ਸਿਰ ਝੁਕਾਉਂਦੇ ਆ। ਤੇ ਇਹ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਉਸ ਅੰਤਰਿਮ ਕਮੇਟੀ ਨੇ ਕੀਤਾ, ਬੜਾ ਵੱਡਾ ਭੁਲੇਖਾ ਸੀ ਉਹਨਾਂ ਨੂੰ। ਉਹਨਾਂ ਨੇ ਇਸ ਆਪਣੇ ਅਕਾਲ ਤਖਤ ਸਾਹਿਬ ਦੀ ਸ਼ਕਤੀ ਨੂੰ ਆਪਣੇ ਦਾਇਰੇ ਵਿੱਚ ਸਮੇਟਣ ਦੀ ਕੋਸ਼ਿਸ਼ ਕੀਤੀ ਆ। ਇਹ ਬੜੀ ਮਹਾਨ ਸ਼ਕਤੀ ਆ, ਇਹ ਅਕਾਲ ਦੀ ਸ਼ਕਤੀ ਆ ਜਿਹੜੀ ਸਾਨੂੰ ਅਕਾਲ ਤਖਤ ਸਾਹਿਬ ਤੋਂ ਮਿਲਦੀ ਆ। ਤੇ ਕਦੀ ਵੀ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਾਂ ਕੋਈ ਹੋਰ ਜਿਹੜਾ ਕੋਈ ਆਗੂ ਆ, ਕਦੀ ਇਹ ਸੋਚ ਵੀ ਨਹੀਂ ਸਕਦਾ ਕਿ ਅਕਾਲ ਤਖਤ ਸਾਹਿਬ ਉਹਨਾਂ ਦੇ ਮਾਤਹਿਤ ਰਹਿ ਕੇ ਫੈਸਲਾ ਕਰਨਗੇ।
ਗੱਲ ਕਰ ਰਹੇ ਹੋ ਕਿ ਉਹ ਮੰਨਦੇ ਨੇ ਸਾਰਾ ਅਹ, ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਜੋ ਵੀ ਆਦੇਸ਼ ਹੁੰਦੇ ਨੇ, ਇਨ ਬਿਨ ਲਾਗੂ ਹੋਣੇ ਚਾਹੀਦਾ, ਹਰ ਸਿੱਖ ਨੂੰ ਮੰਨਣੇ ਚਾਹੀਦੇ ਨੇ।
ਡਾਲਾ ਸਾਹਿਬ ਫਿਲਹਾਲ ਅ,
ਸ਼੍ਰੋਮਣੀ ਅਹ, ਅਕਾਲੀ ਦਲ ਵੱਲੋਂ ਕੋਈ ਵੀ ਫੈਸਲਾ, ਕੋਈ ਵੀ ਗੱਲ ਨਹੀਂ ਮੰਨੀ ਜਾ ਰਹੀ। ਕਿਆ ਉਹ ਜਥੇਦਾਰ ਸਾਹਿਬ ਨੂੰ ਟਿੱਚ ਜਾਂਦੀ ਹੈ?
ਦੇਖੋ, ਤਾਂ ਹੀ ਤਾਂ ਉਹਨਾਂ ਨੂੰ ਸਾਰਾ ਪੰਥ ਕਹਿ ਰਿਹਾ ਕਿ ਉਹ ਭਗੌੜੇ ਨੇ। ਜੇ ਉਹ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ, ਇਹ ਇਹਦਾ ਮਤਲਬ ਉਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਿਆ, ਉਹਨਾਂ ਨੇ ਟਕਰਾਅ ਕੀਤਾ ਆ ਤੇ ਉਹ ਇਸ ਕਰਕੇ ਉਹਨਾਂ ਨੂੰ ਭਗੌੜੇ ਵਜੋਂ ਜਾਣਿਆ ਜਾਂਦਾ ਆ। ਲੇਕਿਨ ਭਗੌੜਿਆਂ ਨੂੰ ਕਦੀ ਕਿਸੇ ਨੇ ਪ੍ਰਵਾਨ ਨਹੀਂ ਕੀਤਾ, ਨਾ ਕਦੀ ਮੰਨਿਆ ਕਿਸੇ ਨੇ। ਇਹ ਸਾਰਾ ਕੁਝ ਸਮੁੱਚੀ ਕੌਮ ਅੱਗੇ, ਪੰਥ ਅੱਗੇ, ਪੰਜਾਬ ਅੱਗੇ ਸਾਰਾ ਕੁਝ ਸਪਸ਼ਟ ਆ ਕਿ ਕਿਹੜੇ ਲੋਕ ਹੁਕਮਨਾਮਿਆਂ ਤੋਂ ਬਾਗੀ ਹੋਏ ਨੇ, ਕਿਹਨਾਂ ਨੇ ਪਿੱਠ ਦਿਖਾਈ ਅਕਾਲ ਤਖਤ ਸਾਹਿਬ ਨੂੰ, ਤੇ ਨਾ ਤਾਂ ਕਦੀ ਪਹਿਲਾਂ ਉਹਨਾਂ ਨੂੰ ਕਿਸੇ ਨੇ ਸਵ ਆਪਣੇ ਸਵੀਕਾਰਿਆ ਤੇ ਨਾ ਹੀ ਹੁਣ ਕਿਸੇ ਨੇ ਪ੍ਰਵਾਨ ਕਰਨਾ ਆ। ਇਹ ਆਉਣ ਵਾਲੇ ਸਮੇਂ 'ਚ ਸਾਰਾ ਕੁਝ ਪੰਥ ਦੇ ਪੰਜਾਬ ਦੇ ਸਾਹਮਣੇ ਸਾਫ਼ ਹੋ ਜਾਣਾ।
ਵਡਾਲਾ ਜੀ,
ਅੱਛਾ, ਸੱਤ ਮੈਂਬਰੀ ਕਮੇਟੀ ਸੀਗੀ
ਹਰਜਿੰਦਰ ਸਿੰਘ ਧਾਮੀ ਨੇ ਦਬਾਅ ਤੇ ਆ ਕੇ ਅਸਤੀਫਾ ਦਿੱਤਾ।
ਹਾਂਜੀ, ਕੋਈ ਆ ਗਿਆ ਜੀ।
ਹਰਜਿੰ ਪ੍ਰਧਾਨ ਜੀ, ਹਰਜਿੰਦਰ ਸਿੰਘ ਧਾਮੀ ਨੇ ਦਬਾਅ ਤੇ ਆ ਕੇ ਅਸਤੀਫਾ ਦਿੱਤਾ ਮੰਨਿਆ ਜਾ ਰਿਹਾ।
ਹਾਂ, ਨਹੀਂ ਚਲੋ ਦੇਖੋ, ਉਹਨਾਂ ਦੀ ਕੋਈ ਮੁਸ਼ਕਲ ਹੋਊ ਧਾਮੀ ਸਾਹਿਬ ਦੀ, ਉਹਨਾਂ ਨੂੰ ਕੋਈ ਮਜਬੂਰੀ ਹੋਈ ਤਾਂ ਉਹ ਦੱਸ ਸਕਦੇ ਆ, ਪਰ
ਤੇ ਵੱਡਾ
ਡਾਲਾ ਸਾਹਿਬ ਤਾਂ
ਧਾਮੀ ਸਾਹਿਬ ਦੀ ਅੱਜ ਵੀ ਅਗਵਾਈ ਦੀ ਲੋੜ ਹੈਗੀ ਆ। ਧਾਮੀ ਸਾਹਿਬ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਅਗਵਾਈ ਕਰਨੀ ਚਾਹੀਦੀ ਆ ਤੇ ਸੱਤ ਮੈਂਬਰੀ ਕਮੇਟੀ ਦੀ ਵੀ ਜੋ ਉਹਨਾਂ ਨੂੰ ਸੇਵਾ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਸੀ, ਉਹਦੀ ਵੀ ਉਹਨਾਂ ਨੂੰ ਸੇਵਾ ਨਿਭਾਉਣੀ ਚਾਹੀਦੀ ਆ।
ਇਸ ਇਸ ਬੀਤੇ ਕੱਲ੍ਹ ਜਥੇਦਾਰ ਸਾਹਿਬ ਨੇ ਅਪੀਲ ਕੀਤੀ ਹੈ ਕਿ ਲੱਗਦਾ ਕਿ ਵਾਪਸੀ ਹੋਣਾ ਚਾਹੀਦਾ, ਕਿਉਂਕਿ ਪੰਜ ਮੈਂਬਰੀ ਕਮੇਟੀ ਬਣੀ ਉਹਨਾਂ ਨੂੰ ਮਨਾਉਣ ਵਾਸਤੇ, ਕਿ ਮਨਾਉਣ ਤੋਂ ਪਹਿਲਾਂ ਹੀ ਵਾਪਸ ਆ ਜਾਣ ਜਥੇਦਾਰ ਸਾਹਿਬ ਦੇ ਆਦੇਸ਼ਾਂ ਤੇ?
ਧਾਮੀ ਸਾਹਿਬ ਦੀ ਗੱਲ ਕਰਦੇ ਹੋ?
ਜੀ।
ਧਾਮੀ ਸਾਹਿਬ ਨੂੰ ਤਾਂ ਸਿੰਘ ਸਾਹਿਬ ਨੇ ਕਹਿ ਦਿੱਤਾ ਕਿ ਤੁਸੀਂ ਆ ਕੇ ਆਪਣੀ ਜਿਹੜੀ ਸ਼੍ਰੋਮਣੀ ਕਮੇਟੀ ਦੀ ਵੀ ਆਪਣੀ ਜ਼ਿੰਮੇਵਾਰੀ ਸਾਂਭੋ ਤੇ ਸੱਤ ਮੈਂਬਰੀ ਕਮੇਟੀ ਦਾ ਵੀ ਰੋਲ ਆਪਣਾ ਅਦਾ ਕਰੋ। ਸਾਨੂੰ ਉਮੀਦ ਆ ਕਿ ਸਿੰਘ ਸਾਹਿਬ ਦੇ ਆਦੇਸ਼ ਦੇ ਮੁਤਾਬਕ ਧਾਮੀ ਸਾਹਿਬ ਆ ਕੇ ਆਪਣੀ ਜ਼ਿੰਮੇਵਾਰੀ ਸੰਭਾਲਣਗੇ।
ਕੀ ਵਡਾਲਾ ਜੀ, ਕੀ ਲੱਗਦਾ ਹੈ ਕਿ
ਧੰਨਵਾਦ ਜੀ।
ਸੋ
ਸਿਆਸਤ ਨੂੰ ਬਚਾਉਣ ਵਾਸਤੇ ਉੱਨੀ ਸੌ ਪੱਚੀ ਦਾ ਐਕਟ ਜਿਹੜਾ ਸਾਹਮਣੇ ਕੀਤਾ ਗਿਆ ਅੱਜ, ਕਿਉਂਕਿ ਉਸ ਤੋਂ ਪਹਿਲਾਂ ਜਥੇਦਾਰਾਂ ਦੀ ਚੋਣ ਤਾਂ ਸੰਗਤ ਨਹੀਂ ਹੁੰਦੀ ਸੀ ਨਾ ਪਹਿਲਾਂ?
ਉਹ ਚਲੋ ਦੇਖੋ, ਉਹ ਤਾਂ ਉਹ ਤਾਂ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਨਾਲ ਟਕਰਾਅ ਪੈਦਾ ਕੀਤਾ ਆ। ਟਕਰਾਅ ਕਦੀ ਕਦੀ ਕਿਸੇ ਨੇ ਨਾ ਮੰਨਿਆ ਆ ਤੇ ਨਾ ਹੀ ਉਹਦਾ ਕਿਸੇ ਨੂੰ ਕੋਈ ਲਾਭ ਹੋਇਆ ਆ, ਨੁਕਸਾਨ ਹੋਇਆ ਟਕਰਾਅ ਦਾ। ਸੋ ਉਹਨਾਂ ਨੂੰ ਆਪਣਾ ਦਾਇਰਾ ਨਹੀਂ ਸੀ ਆਪਣੇ ਦਿਖਾਉਣਾ ਚਾਹੀਦਾ ਕਿ ਸਾਡਾ ਦਾਇਰਾ ਇਹ ਆ ਤੇ ਸਿੰਘ ਸਾਹਿਬ ਸਾਡੇ ਦਾਇਰੇ 'ਚ ਆਉਂਦੇ ਆ, ਇੱਦਾਂ ਦੀ ਗੱਲ ਕੋਈ ਨਹੀਂ ਗੀ। ਠੀਕ ਹੈ, ਤੁਸੀਂ ਗੁਰੂ ਘਰਾਂ ਦੀ ਸੇਵਾ ਸੰਭਾਲ ਕਰੋ ਤੇ ਉਹ ਤੋਂ ਆਪਣੇ ਉੱਨੀ ਸੌ ਪੱਚੀ ਦੇ ਐਕਟ 'ਚ ਆਉਂਦਾ, ਪਰ ਅਕਾਲ ਤਖਤ ਸਾਹਿਬ ਮਹਾਨ ਆ, ਉਹਦੀ ਸ਼ਕਤੀ ਸਰਵਉੱਚ ਆ ਤੇ ਉਹਨੂੰ ਕਦੀ ਵੀ ਕੋਈ ਆਪਣੇ ਦਾਇਰੇ 'ਚ ਨਹੀਂ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਸਕਦਾ, ਨਾ ਹੀ ਹੈਗੀ ਆ। ਉਹਦੇ ਹੁਕਮ, ਉਹਨਾਂ ਦੇ ਆਦੇਸ਼, ਹੁਕਮਨਾਮੇ ਸਮੁੱਚੇ ਪੰਥ ਨੂੰ ਤੇ ਸਾਰੀ ਲੁਕਾਈ ਨੂੰ ਇਨ ਬਿਨ ਮੰਨਣੇ ਚਾਹੀਦੇ ਆ ਤੇ ਮੰਨਣੇ ਪੈਣਗੇ।
ਠੀਕ। ਰਘਬੀਰ ਸਿੰਘ ਹੋਰਾਂ ਦੇ ਨਾਲ ਕੀ ਗੱਲਬਾਤ ਹੋਈ ਹੈ ਤੇ ਕੀ ਉਹਨਾਂ ਵੱਲੋਂ ਵਿਸ਼ਵਾਸ ਦਵਾਇਆ ਗਿਆ?
ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਜਥੇਦਾਰ ਸਾਹਿਬਾਨ ਵੱਲੋਂ ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ, ਉਸ ਨੂੰ ਇਨ ਬਿਨ ਲਾਗੂ ਕਰਾਉਣ ਲਈ ਜਥੇਦਾਰ ਸਾਹਿਬ ਨੇ ਵੀ ਸਾਨੂੰ ਕਿਹਾ ਵਾ ਤੇ ਅਸੀਂ ਵੀ ਉਹਦੇ ਤੇ ਪੂਰਾ ਪਹਿਰਾ ਦੇ ਰਹੇ ਹਾਂ। ਅਤੇ ਪਿਛਲੇ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਉਹਦੇ ਵਿੱਚ ਜੋ ਵੀ ਘਟਨਾਕ੍ਰਮ ਹੋਇਆ, ਉਹ ਸਾਰਾ ਅਸੀਂ ਜਥੇਦਾਰ ਸਾਹਿਬ ਨੂੰ ਲਿਖ ਕੇ ਵੀ ਦੇ ਦਿੱਤਾ ਤੇ ਮਿਲ ਕੇ ਵੀ ਦੱਸ ਦਿੱਤਾ, ਤੇ ਅਗਲੇ ਸਾਨੂੰ ਜੋ ਵੀ ਆਦੇਸ਼ ਜਥੇਦਾਰ ਜੀ ਕਰਨਗੇ ਤੇ ਉਹਦੇ ਤੇ ਅਸੀਂ ਪਹਿਰਾ ਦੇਣ ਲਈ ਤਿਆਰ।
ਸੋ ਜੋ ਰਿਪੋਰਟ ਸੌਂਪੀ ਗਈ ਸੀ ਜਦੋਂ ਮੁਲਾਕਾਤ ਹੋਈ ਹੈ ਧਾਮੀ ਸਾਹਿਬ ਹੋਰਾਂ ਤੋਂ ਬਿਨਾਂ, ਉਹ ਰਿਪੋਰਟ ਸੌਂਪੀ ਗਈ ਹੈ, ਉਸ ਰਿਪੋਰਟ ਵਿੱਚ ਕੀ ਕੀ ਜਿਹੜੀ ਗੱਲਬਾਤ ਦੱਸੀ ਗਈ ਹੈ ਜੀ?
ਜੋ ਤਾਂ ਅਸੀਂ ਉਹ ਉਸ ਨੂੰ ਕਲੀਅਰ ਕਰ ਹੀ ਦਿੱਤਾ ਸੀ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈਗੀ ਆ ਵੀ ਇਹ ਇਸ ਕਮੇਟੀ ਤੋਂ ਭਰਤੀ ਨਹੀਂ ਕਰਾਉਣਾ ਚਾਹੁੰਦੀ, ਸਾਨੂੰ ਸਹਿਯੋਗ ਨਹੀਂ ਦੇ ਰਹੇ, ਤੇ ਸਾਨੂੰ ਅਗਲਾ ਹੁਕਮ ਦੱਸ ਦਿਓ। ਤੇ ਮਿਲ ਕੇ ਸਾਰੀਆਂ ਗੱਲਾਂ ਅਸੀਂ ਦੱਸ ਦਿੱਤੀਆਂ ਜੋ ਜੋ ਮੀਟਿੰਗਾਂ ਦੇ ਵਿੱਚ ਹੋਇਆ, ਤੇ ਜੋ ਜਥੇਦਾਰ ਜੀ ਅਗਲਾ ਆਦੇਸ਼ ਕਰ ਦੇਣਗੇ ਸਾਨੂੰ, ਉੱਤੇ ਅਸੀਂ ਪਹਿਰਾ ਦੇਵਾਂਗੇ।
ਹੁਣ ਪੰਜ ਮੈਂਬਰੀ ਕਮੇਟੀ ਹੋਏਗੀ ਜਿਹੜੀ ਹੈਗੀ ਹੈ, ਉਹਦਾ ਉਹਦਾ ਮੇਨ ਲੀਡ ਕੌਣ ਕਰਨਗੇ ਹੁਣ?
ਨਹੀਂ, ਉਹ ਤਾਂ ਜੋ ਅੱਗੇ ਜਥੇਦਾਰ ਜੀ ਦੱਸਣਗੇ ਨਾ, ਉਹ ਤਾਂ ਉਹ ਵੀ ਦੱਸਿਆ ਉਹਨਾਂ ਨੂੰ, ਜੋ ਹੁਕਮ ਕਰਨਗੇ ਅਸੀਂ ਤਾਂ ਉਹ 'ਤੇ ਪਹਿਰਾ ਦੇਣਾ।
ਸਰ, ਐਗਜ਼ੈਕਟਿਵ ਵੱਲੋਂ ਜਥੇਦਾਰਾਂ ਦੇ ਉੱਤੇ ਉਂਗਲਾਂ ਚੁੱਕੀ ਗਈ ਹੈ ਕਿ ਤੁਸੀਂ ਸਾਡੇ ਮੁਲਾਜ਼ਮ ਹੋ, ਜਦੋਂ ਮਰਜ਼ੀ ਤੁਹਾਨੂੰ ਲਾਹ ਸਕਦੇ ਹਾਂ, ਹਟਾ ਸਕਦੇ ਹਾਂ। ਕਾਫੀ ਦਬਾਅ ਤੇ ਨਜ਼ਰ ਆ ਰਹੇ ਜਥੇਦਾਰ, ਕੀ ਕਿਸ ਸੰਬੰਧੀ?
ਦੇਖੋ ਜੀ, ਇਹਦੇ ਬਾਰੇ ਵੀ ਜਥੇਦਾਰ ਜੀ ਨੇ ਕੱਲ੍ਹ ਵੀ ਕਿਹਾ ਵਾ ਤੇ ਉਹ ਜਥੇਦਾਰ ਜੀ ਦਾ ਹੀ, ਆਪਾਂ ਆਦੇਸ਼ ਦੇਣਗੇ ਸਾਰੀ ਗੱਲਾਂ, ਜੋ ਕੁਝ ਵੀ ਹੋ ਰਿਹਾ, ਚਾਹੇ ਐਸ ਜੀ ਪੀ ਸੀ ਵੱਲੋਂ ਹੋ ਰਿਹਾ, ਅਕਾਲੀ ਦਲ ਵੱਲੋਂ ਹੋ ਰਿਹਾ, ਜੋ ਵੀ ਅੱਜ ਦੇ ਘਟਨਾਕ੍ਰਮ ਹੋ ਰਹੇ ਨੇ, ਉਹਦੇ ਸਾਰੇ ਬਾਰੇ ਆਦੇਸ਼ ਜਥੇਦਾਰ ਜੀ ਨੇ ਦੇਣਾ ਤੇ ਅਸੀਂ ਤਾਂ ਉਹਦੇ ਤੇ ਪਹਿਰਾ ਦੇਣਾ।
ਸਿੱਖ ਕੌਮ ਕਾਫੀ ਦੁਵਿਧਾ ਤੇ ਹੈਗੀ ਹੈ, ਅਕਾਲ ਤਖਤ ਸਾਹਿਬ, ਐਸਜੀਪੀਸੀ ਧਾਰਮਿਕ ਸੰਸਥਾ ਆਪਸ ਵਿੱਚ ਲੜੀ ਜਾ ਰਹੀ ਹੈ, ਕਿਵੇਂ ਦੇਖਦੇ ਆ ਸਾਰੇ ਮੁੱਦੇ ਨੂੰ?
ਦੇਖੋ, ਜਥੇਦਾਰ ਜੀ ਇਸ ਗੱਲ ਨੂੰ ਕਲੀਅਰ ਕਰ ਦੇਣਗੇ, ਉਹਨਾਂ ਨੇ ਕਰਨਾ ਕਿਉਂਕਿ ਸਰਵਉੱਚ ਆ।
ਠੀਕ
ਜਥੇਦਾਰ ਜੀ।
ਮਨਪ੍ਰੀਤ ਸਿੰਘ
ਉਹ ਵੇ ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ
ਅੱਜ ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ, ਸ਼੍ਰੋਮਣੀ ਅਕਾਲੀ ਦਲ ਨੂੰ ਨਵੇਂ ਸਿਰੇ ਤੋਂ ਮਜ਼ਬੂਤ ਕਰਕੇ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਇੱਕ ਨਵਾਂ ਰੂਪ ਦੇਣ ਲਈ, ਉਸ ਦੇ ਸੰਬੰਧ ਵਿੱਚ ਪੰਜ ਮੈਂਬਰੀ ਅੱਜ ਕਮੇਟੀ ਦੇ ਮੈਂਬਰ ਸਾਹਿਬਾਨ ਸਰਦਾਰ ਮਨਪ੍ਰੀਤ ਸਿੰਘ ਜੀ ਆਲੀ, ਸਰਦਾਰ ਸੰਤਾ ਸਿੰਘ ਜੀ ਮੈਲਪੁਰੀ ਸਾਹਿਬ, ਸਰਦਾਰ ਬੀਬਾ ਸਤਵੰਤ ਕੌਰ ਜੀ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ, ਅਸੀਂ ਸਾਰੇ ਪਹੁੰਚੇ ਹਾਂ ਔਰ ਸਿੰਘ ਸਾਹਿਬ ਨੂੰ ਲਿਖਤੀ ਰੂਪ ਵਿੱਚ ਵੀ ਜੋ ਰਿਪੋਰਟ ਸੀ ਉਹ ਸੌਂਪ ਦਿੱਤੀ ਸੀ ਔਰ ਮਿਲ ਕੇ ਵੀ ਉਹਨਾਂ ਨੂੰ ਸਾਰਾ ਜੋ ਸਿਚੁਏਸ਼ਨ ਹੈ, ਜੋ ਹਾਲਾਤ ਨੇ, ਉਹ ਸਾਰੇ ਉਹਨਾਂ ਨੂੰ ਦੱਸ ਦਿੱਤੇ ਨੇ।
ਗੱਲਬਾਤ ਕਰ ਲੈਂਦੇ।
ਔਰ ਸਿੰਘ ਸਾਹਿਬ ਨੇ ਸਾਨੂੰ ਪੂਰਨ ਰੂਪ ਵਿੱਚ ਇੱਕ ਗੱਲ ਦਾ ਭਰੋਸਾ ਵੀ ਦਿੱਤਾ ਕਿ ਜੋ ਫਸੀਲ ਤੋਂ ਦੋ ਦਸੰਬਰ ਨੂੰ ਹੁਕਮਨਾਮਾ ਸਾਹਿਬ ਸੁਣਾਏ ਗਏ ਸੀ, ਜੋ ਆਦੇਸ਼ ਕਮੇਟੀ ਨੂੰ ਦਿੱਤੇ ਗਏ ਸੀ ਜਾਂ ਕੌਮ ਨੂੰ ਦਿੱਤੇ ਗਏ ਸੀ, ਉਹ ਸੰਦੇਸ਼ ਇਨ ਬਿਨ ਲਾਗੂ ਹੋਣਗੇ ਔਰ ਹਰ ਰੂਪ ਵਿੱਚ ਹੋਣਗੇ। ਔਰ ਅਸੀਂ ਕਮੇਟੀ ਵੱਲੋਂ ਸਿੰਘ ਸਾਹਿਬ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਕਿ ਕਮੇਟੀ ਤੁਹਾਡੇ ਆਦੇਸ਼ ਤੇ ਇਨ ਬਿਨ ਲਾਗੂ ਕਰਨ ਲਈ ਦ੍ਰਿੜ ਹੈ। ਜੋ ਵੀ ਆਦੇਸ਼ ਪਹਿਲੇ ਜਾਂ ਨਵੇਂ ਆਦੇਸ਼ ਕਮੇਟੀ ਨੂੰ ਦਿੱਤੇ ਜਾਣਗੇ, ਅਸੀਂ ਉਸ ਤੇ ਇਨ ਬਿਨ ਪਹਿਰਾ ਦੇਵਾਂਗੇ।
ਅਗਲੀ ਮੀਟਿੰਗ ਕਦੋਂ ਹੋਏਗੀ, ਇਸ ਬਾਰੇ ਕੋਈ ਗੱਲਬਾਤ ਹੋਈ ਹੈ ਫਿਲਹਾਲ?
ਸਿੰਘ ਸਾਹਿਬ ਦੇ ਨਵੇਂ ਆਦੇਸ਼ ਤੋਂ ਬਾਅਦ ਅਗਲੀ ਗੱਲ ਹੈ ਜਿਹੜੀ ਉਹ ਕੀਤੀ ਜਾਊਗੀ।
ਤੋਂ ਮੈਂਬਰ ਫਿਲਹਾਲ ਪੰਜ ਹੀ ਰਹਿਣਗੇ ਜਾਂ ਧਾਮੀ ਸਾਹਿਬ ਵਾਪਸੀ ਕਰ ਰਹੇ?
ਇਹ ਇਹ ਸਿੰਘ ਸਾਹਿਬ ਦੇ ਜੋ ਆਦੇਸ਼ ਹੋਣਗੇ, ਅਸੀਂ ਤਾਂ ਉਹਦੀ ਇਨ ਬਿਨ ਪਾਲਣਾ ਕਰਨੀ।
ਸਰ, ਭਰਤੀ ਕੰਟੀਨਿਊ ਹੋ ਰਹੀ ਹੈ, ਇਹਨੂੰ ਕਿਹਦੇ ਬਾਰੇ ਕਹਿੰਦੇ?
ਜੋ ਸਿੰਘ ਸਾਹਿਬ ਨਵਾਂ ਆਦੇਸ਼ ਕਰਨਗੇ ਬਸ ਉਹਦੇ ਤੇ, ਬਾਕੀ ਕੁਛ ਪਿਆਲੀ ਸਾਹਿਬ ਨਾਲ ਗੱਲ।
ਮਤਲਬ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ
ਠੀਕ ਹੈ।